ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਗੁਰਦਾਸਪੁਰ ਸ਼ਹਿਰ ਵਿੱਚ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੀ ਤੇਜ਼ੀ ਨਾਲ ਵਧ ਰਹੀ ਗਿਣਤੀ ਨੂੰ ਲੈ ਕੇ ਸ਼ਹਿਰ ਨਿਵਾਸੀ ਅਤੇ Hindu ਜਥੇਬੰਦੀਆਂ ਦਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ ਸ਼ਹਿਰ ਨਿਵਾਸੀਆਂ ਤੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਸਾਂਝੇ ਤੌਰ ਤੇ ਇਹਨਾਂ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੇ ਖਿਲਾਫ ਸਨਾਤਨ ਕ੍ਰਾਂਤੀ ਦਲਿਤ ਦਾ ਗਠਨ ਕਰ ਲਿਆ ਗਿਆ ਹੈ ਅਗਵਾ ਦਾ ਕਹਿਣਾ ਹੈ ਕਿ ਇਹਨਾਂ ਪ੍ਰਵਾਸੀਆਂ ਦੀ ਕੋਈ ਪਛਾਣ ਅਤੇ ਜਾਣਕਾਰੀ ਪ੍ਰਸ਼ਾਸਨ ਦੇ ਕੋਲ ਨਹੀਂ ਹੈ ਤੇ ਜੇਕਰ ਇਹਨਾਂ ਵਿੱਚੋਂ ਕੋਈ ਸ਼ਹਿਰ ਵਿੱਚ ਅਪਰਾਧ ਕਰਕੇ ਨਿਕਲ ਜਾਂਦਾ ਹੈ ਤਾਂ ਪੁਲਿਸ ਉਸ ਤੱਕ ਕਦੇ ਵੀ ਨਹੀਂ ਪਹੁੰਚ पाएगी। ਦੂਜੇ ਪਾਸੇ ਇਹਨਾਂ ਨੇ ਸ਼ਹਿਰ ਵਿੱਚ ਦੁਗਣਾ ਤਿਗਣਾ ਕਿਰਾਇਆ ਦੇ ਕੇ ਮਕਾਨ ਅਤੇ ਦੁਕਾਨਾਂ ਲੈ ਰੱਖੀਆਂ ਹਨ ਜਿਸ ਨਾਲ ਸ਼ੱਕ ਜਾਹਰ ਹੁੰਦਾ ਹੈ ਕਿ ਇਹਨਾਂ ਦਾ ਮਕਸਦ ਕੁਝ ਹੋਰ ਹੈ ਕਿਉਂਕਿ ਸ਼ਹਿਰ ਵਿੱਚ ਇਹਨਾਂ ਕੰਮ ਹੀ ਨਹੀਂ ਹੈ ਕਿ ਇਹਨਾਂ ਕਿਰਾਇਆ ਭਰਿਆ ਜਾ ਸਕੇ। ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਅਤੇ ਸ਼ਹਿਰ ਨਿਵਾਸੀਆਂ ਵੱਲੋਂ ਸ਼ਹਿਰ ਦੇ ਕੁਝ ਇਲਾਕਿਆਂ ਦਾ ਦੌਰਾ ਵੀ ਕੀਤਾ ਗਿਆ ਜਿੱਥੇ ਇਹਨਾਂ ਇੱਕ ਵਿਸ਼ੇਸ਼ ਧਰਮ ਦੇ ਪਰਵਾਸੀ ਆ ਕੇ ਬਸ ਗਏ ਹਨ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹਨਾਂ ਬਾਰੇ ਪੂਰੀ-ਪੂਰੀ ਜਾਣਕਾਰੀ ਹਾਸਲ ਕੀਤੀ ਜਾਏ ਅਤੇ ਨਾਲ ਹੀ ਇਹਨਾਂ ਦੇ ਪਿਛੋਕੜ ਦੀ ਪੜਤਾਲ ਵੀ ਕੀਤੀ ਜਾਏ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਸ਼੍ਰੀ ਰਾਮ ਜੀ, ਮੈਂ ਗੁਰਦਾਸਪੁਰ ਸਨਾਤਨ ਕ੍ਰਾਤੀ ਦਲ ਦਾ ਮੈਂਬਰ ਹਾਂ ਅਤੇ ਆਪਣੀ ਜ਼ਿੰਮੇਵਾਰੀ ਨਾਲ ਸਮਝਦਾ ਹਾਂ ਕਿ ਮੈਨੂੰ ਆਪਣੇ ਸ਼ਹਿਰ ਬਾਰੇ ਸੋਚਣਾ ਚਾਹੀਦਾ। ਪੁਕੇ ਪੁਕੇ ਥੋੜੇ ਹੀ ਸਮੇਂ ਤੋਂ 2-3 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਆਪਰਵਾਸੀ ਜਿਹੜੇ ਨੇ ਬਹੁਤ ਜ਼ਿਆਦਾ ਤعداد ਚ ਵੱਧ ਰਹੇ ਨੇ ਕੁਝ ਰੇੜੀਆਂ ਫੜੀਆਂ ਤੇ ਆ ਗਏ ਨੇ ਕੁਝ ਫਰੂਟ ਦਾ ਕੰਮ ਕਰ ਰਹੇ ਕੋਈ ਸਬਜ਼ੀ ਦਾ ਪੀਓਪੀ ਇਹ ਸਾਰੇ ਹੀ ਮਤਲਬ ਕੰਮ ਖਾਮ ਚੁੱਕੇ ਨੇ ਦੁਕਾਨਾਂ ਵੀ ਬਹੁਤ ਜ਼ਿਆਦਾ ਉਹਨਾਂ ਨੇ ਫੈਲਾ ਲੀਆਂ ਪਰ ਅੱਜ ਦਾ ਵਿਸ਼ਾ ਸਿਰਫ ਇਹੀ ਹੈ ਕਿ ਅਸੀਂ ਇੱਕ ਗੁਰਦਾਸਪੁਰ ਸ਼ਹਿਰ ਦਾ ਚੱਕਰ ਲਾਣਾ ਜਿੱਥੇ ਅਸੀਂ ਦੇਖ ਸਕੀਏ ਕਿ ਇੱਕ ਧਾਰਮਿਕ ਕੰਮ ਕਹੇ ਦੀ ਮਨਜ਼ੂਰੀ ਨਾਲ ਕਰਦੇ ਆ ਜਾਂ ਗੈਰ ਮਨਜ਼ੂਰੀ ਨਾਲ ਕਰਦੇ ਆ ਇਸ ਟੀਨ ਨੂੰ ਦੇਖਦੇ ਹੋਏ ਅਸੀਂ ਅਗਰ ਜੇ ਗਲਤ ਹੋਇਆ ਅਸੀਂ ਕੁਝ ਵੀ ਸਟੱਪ ਚੁੱਕਾਂਗੇ ਪਰ ਸਾਰਾ ਤੁਨ ਨੂੰ ਹੱਥ ਚ ਲੈ ਕੇ ਚੁੱਕਾਂਗੇ ਏਦਾਂ ਨਹੀਂ ਚੁੱਕਾਂਗੇ ਜੋ ਵੀ ਹੋਏਗਾ ਕਾਨੂੰਨੀ ਤਰੀਕੇ ਨਾਲ ਹੋਏਗਾ ਪਰ ਅਸੀਂ ਐਸ ਵੱਲੇ ਇਕੱਠੇ ਆ ਮੈਂ ਵਿਨੇ ਮਾਜਨ ਗੁਰਦਾਸਪੁਰੋਂ ਸਨਾਤਨ ਕ੍ਰਾਂਤੀ ਦਲ ਦਾ ਇੱਕ ਸੈਨਿਕ ਅਸੀਂ ਇਸ ਲਈ ਅੱਜ ਇਕੱਠੇ ਹੋਏ ਆ ਕਿ ਬਹੁਤ ਹੀ ਮਾੜੀਆਂ ਘਟਨਾਵਾਂ ਆਏ ਦਿਨ ਸੁਣਨ ਨੂੰ ਮਿਲਦੀਆਂ ਕਿ ਫਲਾਣੇ ਦੇਸ਼ ਦੇ ਵਿੱਚ ਇਹ ਹੋ ਗਿਆ ਫਲਾਣੇ ਸ਼ਹਿਰ ਦੇ ਵਿੱਚ ਇਹ ਹੋ ਗਿਆ ਉੱਥੇ ਕਿਸੇ ਧੀ ਪੈਣ ਦਾ ਬਲਾਦਕਾਰ ਹੋ ਗਿਆ ਉੱਥੇ ਕਿਸੇ ਨੇ ਘਰ ਤੇ ਕਬਜ਼ਾ ਕਰ ਲਿਆ ਉੱਥੇ ਕਿਸੇ ਦੇ ਦੁਕਾਨਾਂ ਤੇ ਕਬਜ਼ਾ ਹੋ ਗਿਆ ਤੇ ਸਾਡੇ ਸ਼ਹਿਰ ਦੀ ਵੀ ਸਥਿਤੀ ਕੁਝ ਦਿਨ ਬਰ ਦਿਨ ਪਿਛਲੇ ਕੁਝ ਸਾਲਾਂ ਤੋਂ ਇਸ ਤਰ੍ਹਾਂ ਹੀ ਮੰਦੀ ਜਾ ਰਹੀ ਹੈ ਬੜੀਆਂ ਹੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਅੱਗੇ ਵੀ ਇੱਕ ਦੋ ਮੰਗ ਪੱਤਰ ਦਿੱਤੇ ਗਏ ਜਿਦੇ ਵਿੱਚ ਆਪਾਂ ਸਿਰਫ ਇਹੀ ਚਾਹੁੰਦੇ ਆ ਕਿ ਜਿਹੜੇ ਬਾਹਰੋਂ ਦੀ ਲੋਕ ਆ ਰਹੇ ਆ ਉਹਨਾਂ ਦਾ ਇੱਥੇ ਆਉਣ ਦਾ ਕਾਰਨ ਕੀ ਹੈ ਮਕਸਦ ਕੀ ਹੈ ਜੋ 60 60 70 70 80000 ਰੁਪਏ ਕਿਰਾਇਆ ਦੁਕਾਨਾਂ ਦਾ ਦੇ ਰਿਹਾ ਤੇ ਬਾਕੀ ਦੁਕਾਨਾਂ ਦੀ ਤਾਂ ਰੋਟੀ ਵੀ ਨਹੀਂ ਪੂਰੀ ਹੋ ਰਹੀ ਇਹ ਗੁਰਦਾਸਪੁਰ ਕਿਹੜਾ ਕੋਈ ਦਿੱਲੀ ਜਾਂ ਸਵਿਟਜ਼ਰਲੈਂਡ ਆ ਜਿਹੜਾ ਸਾਰੇ ਲੋਕ ਇੱਥੇ ਆ ਕੇ ਬਸ ਰਹੇ ਨੇ ਫਿਰ ਦੂਜਾ ਦੇਖਿਆ ਜੇ ਤੇ ਸਾਡੇ ਦੇਸ਼ ਦੇ ਵਿੱਚ ਜੋ गुਜ਼ਰਿਆ ਸਮਾਂ ਹੈ ਉਹਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਇਤਿਹਾਸ ਬਾਰੇ ਦੱਸਿਆ ਹੈ ਕਿ ਆਏ ਦਿਨ ਸਾਡੇ ਤੇ ਕੋਈ ਨਾ ਕੋਈ ਅਤਿਆਚਾਰ ਹੁੰਦਾ ਰਿਹਾ ਕਿ ਮੰਗ ਹੈ ਕਿ ਜਿਹੜੇ ਲੋਕ ਆ ਰਹੇ ਆ ਜੇ ਤਾਂ ਸਾਡੇ ਦੇਸ਼ ਦੇ ਸਾਡੇ ਭਰਾ ਹੈ ਸਾਡੇ ਕਾਨੂੰਨ ਵਿਵਸਥਾ ਨਾਲ ਸਹਿਮਤ ਹੈ ਤੇ ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਹਨੇ ਆ ਤੇ ਜੇ ਉਹ ਸਹਿਮਤ ਨਹੀਂ ਆ ਉਹਨਾਂ ਦੀ ਮਨਸ਼ਾ ਕੁਝ ਹੋਰ ਹੈ ਤੇ ਉਹਦੇ ਤੋਂ ਸਾਨੂੰ ਬਚਾਇਆ ਜਾਏ ਤਾਂ ਕਿ ਆਉਣ ਵਾਲਾ ਕੱਲ ਸਾਡੇ ਬੱਚਿਆਂ ਦਾ ਸੁਰੱਖਿਤ ਰਹੇ ਜਾਏ ਸਨਾਤਨ ਕ੍ਰਾਂਤੀ ਦਲ ਗੁਦਾਸਪੁਰ ਐਸ ਜੀ ਅੱਜ ਕੀ ਕਰਿਓ ਤੁਸੀਂ ਅੱਜ ਅਸੀਂ ਅਸੀਂ ਕੁਝ ਦਿਨ ਪਹਿਲੇ ਐਸਐਸਪੀ ਗੁਰਦਾਸਪੁਰ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਸ਼ਹਿਰ ਦੇ ਵਿੱਚ ਕੁਝ ਅਪਰਾਸੀ ਲੋਕ ਆ ਕੇ ਘਰ ਰਹੇ ਆ ਉਹ ਆਉਂਦੇ ਕਿਸੇ ਹੋਰ ਮੰਤਵ ਨਾਲ ਨਾ ਕੰਮ ਉਹਨਾਂ ਦੇ ਕਿਸੇ ਹੋਰ ਮੰਤਵ ਨਾਲ ਨੇ ਨਾ ਉਹਨਾਂ ਕੋ ਕੋ ਪ੍ਰਾਪਰ ਆਪਣੀ ਆਈਡੈਂਟੀਫਿਕੇਸ਼ਨ ਹੈਗੀ ਨਾ ਵੈਰੀਫਿਕੇਸ਼ਨ ਹੈਗੀ ਆ ਉਹਦੇ ਵਾਸਤੇ ਕਿ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਹ ਕੌਣ ਕੌਣ ਨੇ ਇਹਨਾਂ ਕੋ ਸਾਰੇ ਪ੍ਰੂਫ ਲੈ ਜਾ ਉਹ ਉਹਦੇ ਉਸੇ ਵਾਸਤੇ ਕਿਹਾ ਸੀ ਸ਼ਹਿਰ ਜਿੱਥੇ ਜਿੱਥੇ ਇਹ ਪੁਰਾਸੀ ਲੋਕ ਆਏ ਨੇ ਠਹਿਰੇ ਹੋਏ ਆ ਇਹਨਾਂ ਦੀ ਦੇਖਭਾਲ ਕੀਤੀ ਹੈ ਵੀ ਦੇਖਭਾਲ ਕਹਿੰਦੇ ਇਹਨਾਂ ਨੂੰ ਵਾਚਿਆ ਜਾਵੇ ਕਿ ਇਹਦੀਆਂ ਕਾਰਵਾਈਆਂ ਕੀ ਹੈ ਤੇ ਇਸੇ ਤਰ੍ਹਾਂ ਇਹ ਸੜਕਾਂ ਨੂੰ ਸੜਕਾਂ ਤੇ ਆਪਣੇ ਕੁਝ ਪਾਰਟਿਕਲ ਡੇ ਤੇ ਆ ਕੇ ਸੜਕਾਂ ਰੋਕ ਕੇ ਆਪਣਾ ਧਾਰਮਿਕ ਕੰਮ ਕਰਦੇ ਨੇ ਉਹ ਬਿਨਾਂ ਕਿਸੇ ਪਰਮਿਸ਼ਨ ਤੋਂ ਤਾਂ ਅਸੀਂ ਇਹ ਵੀ ਕਿਹਾ ਸੀ ਸਾਨੂੰ ਪਤਾ ਕਿ ਕਿਤਾ ਜਾਵੇ ਕਿ ਆ ਆਇਆ ਕਿਸੇ ਅ ਅਧਿਕਾਰੀ ਤੋਂ ਪਰਮਿਸ਼ਨ ਲੈ ਕੇ ਕਰਦੇ ਪਏ ਜਾਂ ਉਦਾਂ ਹੀ ਕਰਦੇ ਪਿਆ ਪਰ ਅਸੀਂ ਅੱਜ ਸਾਰੇ ਸੰਸੇ ਉਹ ਸਨਾਤਨ ਕ੍ਰਾਂਤੀ ਦਲ ਦੇ ਇਸ ਗੱਲ ਨੂੰ ਵੇਖਣ ਵਾਸਤੇ ਕਿ ਸਰਕਾਰ ਨੇ ਸਾਡੀ ਨੇ ਇਹਨਾਂ ਨੂੰ ਕੁਝ ਕੀਤਾ ਕਿ ਨਹੀਂ ਤਾਂ ਜੋ ਇੱਥੇ ਚ ਹੋ ਰਿਹਾ ਵਾ ਅਸੀਂ ਸਾਰੇ ਸ਼ਹਿਰ 'ਚ ਇੱਕ ਅੱਜ ਮਾਰਚ ਕੱਢਾਂਗੇ ਉਹਨੂੰ ਦੇਖਣ ਦੀ ਕੋਸ਼ਿਸ਼ ਆ ਕਿ ਕਿਤੇ ਕਿਤੇ ਕੁਝ ਐਸਾ ਹੋਤ ਨਹੀਂ ਰਿਹਾ ਜਾਂ ਜੋ ਹੋ ਰਿਹਾ ਕੋਈ ਸਰਕਾਰ ਦੇ ਧਿਆਨ 'ਚ ਫਿਰ ਲਿਆ